ਧੋਖਾ ਦਿੰਦੀ ਹੈ ਮਾਸੂਮ ਚਿਹਰੇ ਦੀ ਚਮਕ। ਹਰ ਕੱਚ ਦੇ ਟੁਕੜੇ ਨੂੰ ਹੀਰਾ ਨਹੀਂ ਕਹਿੰਦੇ। ਮਤਲਬ ਦੀ ਦੁਨੀਆ ਵਿੱਚ ਕੌਣ ਕਿਸ ਦਾ ਸਾਥ ਦਿੰਦਾ ਹੈ? ਧੋਖਾ ਉਹੀ ਦਿੰਦਾ ਹੈ ਜਿਸ 'ਤੇ ਭਰੋਸਾ ਹੁੰਦਾ ਹੈ। ਮੁਹੱਬਤ ਦੀ ਗਲੀਆਂ ਵਿੱਚ ਧਿਆਨ ਨਾਲ ਚੱਲਿਓ। ਇੱਥੇ ਲੱਗਣ ਵਾਲੀ ਸੱਟ ਦੀ ਦਵਾਈ ਕਿਸੇ ਵੀ ਹਸਪਤਾਲ ਵਿੱਚ ਨਹੀਂ ਮਿਲਦੀ। ਦੁਨੀਆ ਵਿੱਚ ਸਿਰਫ਼ ਇੱਕ ਮੋਬਾਈਲ ਜਾਣਦਾ ਉਸ ਦੇ ਮਾਲਕ ਦਾ ਕਿਰਦਾਰ ਕਿਵੇਂ ਦਾ ਹੈ। ਮਰਦ ਵੀ ਅਜੀਬ ਹੈ, ਮੁਹੱਬਤ ਔਰਤ ਦਾ ਜਿਸਮ ਦੇਖ ਕੇ ਕਰਦਾ ਹੈ। ਔਰਤ ਵੀ ਅਜੀਬ ਹੈ, ਜਿਸਮ ਦਿਖਾ ਕੇ ਮਰਦ ਤੋਂ ਇੱਜ਼ਤ ਦੀ ਉਮੀਦ ਕਰਦੀ ਹੈ। ਇਸਤੇਮਾਲ ਕੀਤੀ ਹੋਈ ਔਰਤ ਅਕਸਰ ਤੁਹਾਨੂੰ ਜ਼ਰੂਰ ਦੱਸੇਗੀ। ਉਹ ਆਪਣੇ ਬਾਰੇ ਬਾਰ-ਬਾਰ ਸਫ਼ਾਈ ਦਊਗੀ। ਉਹ ਇਸ ਤਰ੍ਹਾਂ ਗੱਲਾਂ ਜ਼ਰੂਰ ਕਰੂਗੀ ਜਿਸ ਨਾਲ ਤੁਹਾਨੂੰ ਉਸਦੇ ਬਾਰੇ ਸ਼ੱਕ ਹੋਣ ਲੱਗ ਪਏਗਾ। ਜਿਵੇਂ ਉਹ ਤੁਹਾਡੇ ਤੋਂ ਸ਼ਰਮ ਰੱਖਣਾ ਬੰਦ ਕਰ ਦੂਗੀ।